Hit and run, hit and run, hit and run. ਨਵਾਂ ਸ਼ਹਿਰ ਦੇ ਬੰਗਾ ਦੇ ਵਿੱਚ ਹੋ ਗਿਆ ਹਿੱਟ ਐਂਡ ਰਨ। ਦੱਸਿਆ ਜਾ ਰਿਹਾ ਹੈ ਕਿ ਇੱਕ ਸ਼ਖਸ ਆਪਣੇ ਈ ਰਿਕਸ਼ੇ ਤੇ ਆਪਣੇ ਪਰਿਵਾਰ ਨੂੰ ਘੁਮਾਉਣ ਨਿਕਲਿਆ ਸੀ, ਯਾਨੀ ਕਿ ਆਪਣੀ ਪਤਨੀ ਤੇ ਆਪਣੇ ਬੱਚਿਆਂ ਨੂੰ ਆਪਣੇ ਈ ਰਿਕਸ਼ੇ ਤੇ ਬਿਠਾ ਕੇ ਘੁਮਾਉਣ ਨਿਕਲਿਆ ਸੀ ਇੱਕ ਸ਼ਖਸ। ਪਰ ਉਹ ਇਸ ਗੱਲ ਤੋਂ ਅਣਜਾਣ ਸੀ ਕਿ ਆਉਣ ਵਾਲੇ ਪਲ ਉਸ ਦੀ ਜ਼ਿੰਦਗੀ ਦੇ ਵਿੱਚ ਤੂਫਾਨ ਖੜਾ ਕਰ ਦੇਣਗੇ, ਕਿਉਂਕਿ ਉਸ ਦੇ ਈ ਰਿਕਸ਼ੇ ਨੂੰ ਇੱਕ ਵਾਹਨ ਨੇ ਟੱਕਰ ਮਾਰਤੀ ਤੇ ਮੌਕੇ ਤੋਂ ਫਰਾਰ ਹੋ ਗਿਆ। ਪਰ ਇਸ ਦੌਰਾਨ ਕਿਸੇ ਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਤੇ ਅਗਲੇ ਹੀ ਨਾਕੇ ਦੇ ਉੱਤੇ ਪੁਲਿਸ ਨੇ ਉਸ ਵਾਹਨ ਚਾਲਕ ਨੂੰ ਵੀ ਹਿਰਾਸਤ ਵਿੱਚ ਲੈ ਲਿਆ। ਪਰ ਸਭ ਤੋਂ ਵੱਡਾ ਸਵਾਲ, ਆਪਣੇ ਛੋਟੇ-ਛੋਟੇ ਸੁਪਨੇ ਪੂਰੇ ਕਰਨ ਲਈ ਜਿਸ ਸ਼ਖਸ ਨੇ e ਰਿਕਸ਼ਾ ਲਿਆ ਸੀ, ਉਸ ਤੇ ਕੀ ਬੀਤਦੀ ਹੋਏਗੀ, ਕਿਉਂਕਿ ਉਹ ਆਪਣੀ ਪਤਨੀ ਤੇ ਬੇਟੀਆਂ ਨੂੰ ਬਿਠਾ ਕੇ ਲੈ ਕੇ ਜਾ ਰਿਹਾ ਸੀ ਗੇੜੀ ਲਵਾਉਣ। ਪਰ ਇਸ ਗੱਲ ਤੋਂ ਅਣਜਾਣ ਸੀ ਕਿ ਇਹ ਗੇੜੀ ਉਸ ਦੀ ਆਪਣੇ ਜ਼ਿੰਦਗੀ ਦੇ ਹਮਸਫਰ, ਯਾਨੀ ਕਿ ਆਪਣੀ ਪਤਨੀ ਦੇ ਨਾਲ ਆਖਰੀ ਗੇੜੀ ਹੋਏਗੀ, ਕਿਉਂਕਿ ਇਸ ਹਾਦਸੇ ਦੇ ਵਿੱਚ ਟੱਕਰ ਇੰਨੀ ਜ਼ੋਰਦਾਰ ਸੀ ਕਿ ਉਸ ਦੇ ਨਾਲ ਬੈਠੀ ਉਸ ਦੀ ਪਤਨੀ ਦੀ ਮੌਤ ਹੋ ਗਈ। ਇਸ ਤੋਂ ਇਲਾਵਾ ਇਸ ਹਾਦਸੇ ਦੇ ਵਿੱਚ ਉਸ ਦੀ ਬੇਟੀ ਵੀ ਜ਼ਖਮੀ ਹੋਈ ਹੈ, ਜਿਸ ਨੂੰ ਗੰਭੀਰ ਹਾਲਤ ਦੇ ਵਿੱਚ ਨਜ਼ਦੀਕੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਇਸ ਘਟਨਾ ਤੋਂ ਬਾਅਦ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਹੁਣ ਉਸ ਬੰਦੇ ਦੇ ਉੱਤੇ ਜੋ ਬੀਤ ਰਹੀ ਹੈ, ਉਹੀ ਜਾਣਦਾ ਹੈ, ਜਿਸ ਨੇ ਇਸ ਹਾਦਸੇ ਦੇ ਵਿੱਚ ਆਪਣਾ ਜੀਵਨ ਸਾਥੀ ਸਦਾ ਲਈ ਗਵਾ ਲਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪੁਲਿਸ ਦੀ ਜ਼ੁਬਾਨੀ ਕੀ ਹੈ ਪੂਰਾ ਮਾਮਲਾ, ਕਿਵੇਂ ਹੋਇਆ ਹਾਦਸਾ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਇਹ ਅਹ, ਭੂਤਾ ਮੋੜ ਤੇ ਇੱਕ ਆਟੋ ਦਾ ਐਕਸੀਡੈਂਟ ਹੋਇਆ, ਇੱਕ ਲੇਡੀ ਦੀ ਡੈਥ ਹੋ ਗਈ ਆ।
ਅੱਛਾ ਜੀ।
ਉਹ ਮੌਕੇ ਤੇ ਆਏ ਹੈਗੇ ਆ, ਮੌਕੇ ਤੇ ਗੱਡੀ ਵੀ ਵਾਲਾ ਚਾਲਕ ਚਲਾ ਗਿਆ, ਭਜਾ ਕੇ ਗੱਡੀ ਲੈ ਗਿਆ। ਉਹਦੀ ਇਤਲਾਹ ਦੇ ਦਿੱਤੀ ਅੱਗੇ ਤੇ ਬਾਕੀ ਹਸਪੀਟਲ ਜਾ ਕੇ ਦੇਖਦੇ ਆ ਕੀ ਸਿਚੁਏਸ਼ਨ ਹੈਗੀ ਆ।
ਕਿੰਨੇ ਕੁ ਬੰਦੇ ਸੀ ਆਟੋ ਵਿੱਚ?
ਇਹਦੇ 'ਚ ਤਿੰਨ ਜਣੇ ਸੀਗੇ ਜੀ। ਤੇ ਫੈਮਿਲੀ ਮੈਂਬਰ ਆਪਣੀ ਬੇਟੀ ਤੇ ਜਾ ਰਹੇ ਸੀ ਇੱਥੇ ਭੀਣ ਪਿੰਡ 'ਚ।
ਇਹ ਫੈਮਿਲੀ ਮੈਂਬਰ ਹੈ ਕਹਿੰਦੇ? ਅੱਛਾ ਜੀ।
ਹਾਂਜੀ, ਉਹ ਪਿੱਛੋਂ ਲਿਆ ਕੇ ਟੱਕਰ ਮਾਰਤੀ ਆ, ਪਿੱਛੋਂ ਮਾਰੀ ਟੱਕਰ।
ਤੇ ਪਿੱਛੋਂ ਟੱਕਰ ਮਾਰੀ ਹੈ। ਇਹ ਪਤਾ ਲੱਗਾ ਡੈਥ ਕਿਹਦੀ ਹੋਈ ਹੈ?
ਡੈਥ ਪਿੰਦਰ ਕੌਰ ਹੈਗੀ ਹੈ, ਵਾਈਫ ਆਫ ਰਕੇਸ਼ ਰੋਸ਼ਨ, ਵਾਸੀ ਐਮਸੀ ਕਲੋਨੀ ਬੰਗਾ।
ਅੱਛਾ ਜੀ।
ਹਾਂਜੀ,
ਕਿਹੜੇ ਹਸਪਤਾਲ ਦੇ ਹੈਗੇ ਉੱਦਾਂ?
ਤੇ ਇਸ ਟਾਈਮ ਜਿਹੜੇ ਰਕੇਸ਼ ਰੋਸ਼ਨ ਉਹ ਸਿਵਲ ਹਸਪਤਾਲ ਆ ਬੰਗਾ, ਤੇ ਲੇਡੀਜ਼ ਤੇ ਉਹਦੀ ਬੇਟੀ ਢਾਹਾਂ ਕਲੇਰਾਂ।
ਅੱਛਾ ਜੀ। ਤਫਤੀਸ਼ ਕਰ ਰਹੇ ਨੇ।
ਹਾਂਜੀ, ਚੱਲ ਰਹੀ।